ਹਾਂਜੀ, ਮੈਂ ਆਪ ਜੀ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਹਾਂ ਕਿ ਜੋ ਰਾਤ ਹਨੀ ਟਰਾਂਸਪੋਰਟ ਦੀ ਬੱਸ ਸੀ, 23 ਤਰੀਕ ਨੂੰ ਜਾ ਰਹੀ ਸੀ ਤੇ ਬਡਲਾ ਮੋੜ ਦੇ ਉੱਤੇ ਕੁਝ ਲੋਕਾਂ ਨੇ ਰੋਕ ਕੇ ਉਸ ਬੱਸ ਦੇ ਡਰਾਈਵਰ ਤੇ ਕੰਡਕਟਰ ਦੀ ਕੁੱਟਮਾਰ ਕੀਤੀ ਸੀ, ਉਹਦੀ ਵੀਡੀਓ ਵਾਇਰਲ ਹੋਈ ਸੀ। ਦੇ ਸੰਬੰਧ ਵਿੱਚ ਉਹਨਾਂ ਨੂੰ ਡਰਾਈਵਰ ਤੇ ਕੰਡਕਟਰ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਸੀ ਤੇ ਜਿਨ੍ਹਾਂ ਨੇ ਸਾਨੂੰ ਅੱਜ ਬਿਆਨ ਲਿਖਾਏ ਆ ਤੇ ਉਹਨਾਂ ਦੇ ਬਿਆਨ ਦੇ ਆਧਾਰ ਤੇ ਅਸੀਂ ਜਿਹੜਾ ਆ FIR number 148 dated 26/7/25 under section 115(2), 126(2), 351(2), 324(4), 190, 160, 194(2) BNS ਤਹਿਤ PS Dasuya ਵਿੱਚ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹਨਾਂ ਜਿਹਨਾਂ ਦੋਸ਼ੀਆਂ ਦੇ ਨਾਂ ਲਿਖਾਏ ਹਨ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਏਗਾ।
ਸਰ, ਇਹਨਾਂ ਦੋਸ਼ੀਆਂ ਬਾਰੇ ਕੋਈ ਕਿਸੇ ਦੀ ਜਾਣਕਾਰੀ ਮਿਲੀ ਕਿ ਨਹੀਂ ਅਜੇ ਤੱਕ?
ਇਹਨਾਂ ਦੇ ਜੇ ਦੋਸ਼ੀਆਂ ਦੇ ਬਾਈ ਨੇਮ ਹੈ ਜਿਹੜੇ ਹੈਗੇ ਆ, ਮੈਂ ਆਪ ਜੀ ਨੂੰ ਦੱਸ ਦਿੰਦਾ ਵੀ ਤਿੰਨ ਦੋਸ਼ੀ ਹੈਗੇ ਆ ਤੇ ਉਹਨਾਂ ਨੂੰ ਆਪਾਂ ਜਲਦ ਤੋਂ ਜਲਦ ਟ੍ਰੇਸ ਕਰ ਲਾਂਗੇ। ਬਾਕੀ 10-15 ਜਿਹੜੇ ਨਾਮਲੂਮ ਹੈ।